ਸਾਬਕਾ ਮੰਤਰੀ ਅਤੇ BJP ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਹੋਏ ਗ੍ਰਨੇਡ ਅਟੈਕ ਨੂੰ ਅੱਜ ਤੀਸਰਾ ਦਿਨ ਹੈ, ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਉਸ ਦੇ ਉੱਪਰ ਕਈ ਸਵਾਲ ਇਸ ਵਕਤ ਵੱਡੇ ਲੀਡਰ, ਚਾਹੇ ਉਹ BJP ਦੇ ਹੋਣ, ਚਾਹੇ ਉਹ ਕਾਂਗਰਸ ਦੇ ਹੋਣ ਜਾਂ ਫਿਰ ਕਿਸੇ ਹੋਰ ਪਾਰਟੀ ਦੇ, ਉਹ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅ, ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ। ਕਈ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਕਈਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰੀ ਅ, ਕੀਤੀ ਜਾ ਰਹੀ ਹੈ, ਉਹਨਾਂ ਦੀ ਭਾਲ ਚੱਲ ਰਹੀ ਹੈ। ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਅਟੈਕ ਹੋਇਆ, ਉਸ ਦੇ ਉੱਪਰ ਸਿਆਸੀ ਰੋਟੀਆਂ ਵੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨਾ ਸੇਕੀਆਂ ਜਾਣ। ਪਰ ਹਾਲ ਫਿਲਹਾਲ ਦੀ ਘੜੀ ਅੱਜ ਤੀਸਰਾ ਦਿਨ ਹੈ, ਪਰ ਤੀਸਰੇ ਦਿਨ ਵੀ ਸਾਰੇ ਮੁਲਜ਼ਮ ਜਿਹੜੇ ਨੇ ਉਹ ਨਹੀਂ ਫੜੇ ਗਏ ਨੇ। ਸਵਾਲ ਅ, ਦੇ ਦਾਇਰੇ ਦੇ ਵਿੱਚ ਪੰਜਾਬ ਪੁਲਿਸ ਇਸ ਵਕਤ ਜਿਹੜੀ ਹੈ ਉਹ ਨਜ਼ਰ ਆਉਂਦੀ ਹੋਈ ਅ, ਦਿਖ ਰਹੀ ਹੈ। ਇਸ ਵਕਤ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਖੜੇ ਆ। ਲਗਾਤਾਰ ਜਿਸ ਤਰੀਕੇ ਦੇ ਨਾਲ ਘਰ ਦੇ ਮਾਹੌਲ ਹੁੰਦੇ ਨੇ ਅ, ਜਿਹੜਾ ਹੈ ਉਹ ਅ, ਹੈਗੇ ਨੇ, ਹਰੇਕ ਪਾਸੇ ਜਿਹੜੀ ਹੈ ਉਹ ਚੌਕਸੀ ਵਧਾ ਦਿੱਤੀ ਗਈ ਹੈ। ਬੈਰੀਗੇਟਿੰਗ ਜਿਸ ਤਰੀਕੇ ਦੇ ਨਾਲ ਪਹਿਲਾਂ ਲਗਾਈ ਗਈ ਸੀ, ਉਹੀ ਬੈਰੀਗੇਟਿੰਗ ਜਿਹੜੀ ਹੈ ਉਹ ਲਗਾਈ ਗਈ ਹੈ। ਪੰਜਾਹ ਪੰਜਾਹ ਮੀਟਰ ਦੇ ਉੱਪਰ ਜਿਹੜੀ ਹੈ ਉਹ ਬੈਰੀਗੇਟਿੰਗ ਲਗਾਈ ਗਈ ਹੈ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਹੈ ਉਹ ਇਸ ਰਾਸਤੇ ਤੋਂ ਹੁਣ ਅ, ਨਾ ਜਾ ਸਕੇ। ਹਾਲਾਂਕਿ ਮਨੋਰੰਜਨ ਕਾਲੀਆ ਹੋਰਾਂ ਨੂੰ ਤਕਰੀਬਨ ਅ, ਜਿਹੜਾ ਹੈ ਉਦੋਂ ਤੋਂ ਤਿੰਨ ਜਿਹੜੇ ਨੇ ਉਹ ਪੁਲਿਸ ਅ, ਜਿਹੜੇ ਨੇ ਉਹ ਗਾਰਡ ਦਿੱਤੇ ਗਏ ਸੀਗੇ, ਪਰ ਹੁਣ ਉਹਨਾਂ ਦੀ ਸੰਖਿਆ ਜਿਹੜੀ ਹੈ ਉਹ ਵੀ ਵਧਾ ਦਿੱਤੀ ਗਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਪ੍ਰੋਪਰ ਤਰੀਕੇ ਦਾ ਇਹ ਮਾਮਲਾ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ, ਤਾਂ ਕਈ ਸਵਾਲ ਜਿਹੜੇ ਨੇ ਉਹ ਅ, ਪੰਜਾਬ ਪੁਲਿਸ ਦੇ ਉੱਪਰ ਵੀ ਉੱਠਣੇ ਸ਼ੁਰੂ ਹੋ ਗਏ ਕਿ ਕਿਵੇਂ ਜਿਹੜਾ ਹੈ ਉਹ ਗ੍ਰਨੇਡ ਕ੍ਰਾਸ ਬਾਰਡਰ ਤੋਂ ਬਾਰਡਰ ਤੋਂ ਜਿਹੜਾ ਹੈਗਾ ਹੈ ਉਹ ਭਾਰਤ ਦੇ ਵਿੱਚ ਆ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਦੋ ਨਾਮ ਕਾਫੀ ਵੱਡੇ ਜਿਹੜੇ ਨੇ ਉਹ ਅ, ਚਾਹੇ ਉਹ ਆਮ ਆਦਮੀ ਪਾਰਟੀ ਦੇ ਅ, ਜਿਹੜੇ ਨੇ ਉਹ ਆਗੂ ਹੋਣ, ਚਾਹੇ ਅ, ਹੋਰ ਲੋਕ ਹੋਣ, ਉਹਨਾਂ ਵੱਲੋਂ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ। ਇੱਕ ਸ਼ਹਿਜ਼ਾਦ ਭੱਟੀ ਜੋ ਕਿ ਆਈਐਸਆਈ ਜਿਹੜਾ ਹੈਗਾ ਹੈ ਜ- ਦੇ ਨਾਲ ਤਾਲੁਕਾਤ ਰੱਖਦਾ ਹੈ ਅਤੇ ਦੂਸਰਾ ਅ, ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਹੋਰਾਂ ਦਾ ਨਾਮ ਜਿਹੜਾ ਹੈ ਉਹ ਇਸ ਕੇਸ ਦੇ ਵਿੱਚ ਲਿਆ ਜਾ ਰਿਹਾ ਹੈ ਕਿ ਅ, ਉਹਨਾਂ ਵੱਲੋਂ ਇਹ ਸਾਰਾ ਕੁਝ ਜਿਹੜਾ ਹੈ ਉਹ ਅ, ਕਾਂਡ ਜਿਹੜਾ ਹੈ ਉਹ ਕਰਾਇਆ ਗਿਆ। ਹਾਲਾਂਕਿ ਇੱਕ ਅ, ਪੋਸਟ ਵੀ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਈ, ਜਿਸ ਦੇ ਵਿੱਚ ਬੱਬਰ ਖਾਲਸਾ ਅ, ਵੱਲੋਂ ਜਿਹੜਾ ਹੈਗਾ ਹੈ ਉਹ ਇਸ ਬੰਬ ਧਮਾਕੇ ਦੀ ਜਿਹੜੀ ਹੈ ਉਹ ਪੁਸ਼ਟੀ ਵੀ ਕੀਤੀ ਗਈ ਕਿ ਵੀ ਸਾਡੇ ਵੱਲੋਂ ਸਾਰਾ ਕੁਝ ਕਰਾਇਆ ਗਿਆ। ਇਹ ਕਈ ਚੀਜ਼ਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਦਾ ਤਸਵੀਰ ਵੀ ਤੁਸੀਂ ਦੇਖ ਰਹੇ ਹੋਵੋਗੇ। ਪਰ ਹਾਲ ਫਿਲਹਾਲ ਦੀ ਘੜੀ ਕੀ ਕੁਝ ਇਸ ਵਕਤ ਮੌਜੂਦਾ ਹਾਲਾਤ ਨੇ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਦੀ, ਉਹ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਕਾ ਇਹ ਉਹੀ ਗੇਟ ਹੈ ਜਿਸ ਜਗ੍ਹਾ ਦੇ ਉੱਪਰੋਂ ਅੰਦਰ ਜਾਓਗੇ ਤੇ ਨਾਲ ਹੀ ਤੁਹਾਨੂੰ ਸਾਫ਼ ਫਰੰਟ ਦੇ ਉੱਪਰ ਹੀ ਦਿਖੇਗਾ ਕਿ ਇਹ ਅ, ਜਿਸ ਜਗ੍ਹਾ ਦੇ ਉੱਪਰ ਹੈਂਡ ਗ੍ਰਨੇਡ ਬੰਬ ਜਿਹੜਾ ਹੈ ਉਹ ਡਿੱਗਿਆ ਸੀਗਾ ਤੇ ਬਲਾਸਟ ਜਿਹੜਾ ਹੈ ਉਹ ਹੋਇਆ ਸੀਗਾ, ਤੇ ਜਿਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੈ ਉਹ ਘਰ ਦੇ ਵਿੱਚ ਪਏ ਸਮਾਨ ਦੀ, ਦਰਵਾਜ਼ੇ ਦੀ, ਅ, ਕਾ- ਗੱਡੀ ਦੀ ਅਤੇ ਅ, ਨਾਲ ਲੱਗਦੇ, ਕਿਉਂਕਿ ਇੰਟੈਂਸਿਟੀ ਜਿਹੜੀ ਹੈਗੀ ਹੈ ਅ, ਉਹ ਕਾਫੀ ਵੱਡੀ ਸੀਗੀ। ਅ, ਜਦੋਂ ਬਲਾਸਟ ਹੋਇਆ ਗ੍ਰਨੇਡ ਬੰਬ ਤਾਂ ਉਸ ਪੱਖੋਂ ਜਿਹੜਾ ਹੈ ਉਹ ਕਾਫੀ ਜ਼ਿਆਦਾ ਜਿਹੜਾ ਹੈਗਾ ਹੈ ਉਹ ਫ੍ਰਿਕਸ਼ਨ ਬਣਿਆ ਤੇ ਉਸ ਦੇ ਨਾਲ ਘਰ ਦੇ ਵਿੱਚ ਜਿਹੜੇ ਖਿੜਕੀਆਂ ਸੀਗੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਹੈ ਕਿਤੇ ਨਾ ਕਿਤੇ ਅਸਰ ਦੇਖਣ ਨੂੰ ਮਿਲਿਆ। ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਹੋਈਆਂ ਤਾਂ ਕਈ ਸਵਾਲ ਜਿਹੜੇ ਨੇ ਉੱਠਣੇ ਵਾਜਬ ਹੋਏ ਕਿ ਇਸ ਤਰੀਕੇ ਦਾ ਐਕਸਪਲੋਸਿਵ ਗ੍ਰਨੇਡ ਜਿਹੜਾ ਹੈ, ਵੱਡਾ ਗ੍ਰਨੇਡ ਜਿਹੜਾ ਹੈ, ਉਹ ਕਿਵੇਂ ਜਲੰਧਰ ਦੇ ਵਿੱਚ ਆਇਆ। ਇਹ ਸਵਾਲ ਜਿਹੜੇ ਨੇ ਕਿਤੇ ਨਾ ਕਿਤੇ ਸ਼ੁਰੂ ਹੋ ਰਹੇ ਨੇ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਮੁਲਜ਼ ਜਿਹੜੇ ਇਸ ਪਿੱਛੇ ਬੰਦੇ ਨੇ, ਉਹਨਾਂ ਨੂੰ ਫੜਿਆ ਜਾਵੇਗਾ, ਉਹਨਾਂ ਦੇ ਉੱਪਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਪਰ ਜਿਸ ਤਰੀਕੇ ਦੇ ਨਾਲ ਹੁਣ ਸਾਰਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਪੰਜਾਬ ਪੁਲਿਸ ਦੀ ਜੋ ਲਗਾਤਾਰ ਢਿੱਲ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਵੀ ਪੰਜਾਬ ਦੇ ਵਿੱਚ ਜੋ ਹਾਲਾਤ ਜਿਹੜੇ ਨੇ ਉਹ ਲਗਾਤਾਰ ਦਿਖ ਰਹੇ ਨੇ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਹੁਣ ਜੋ ਕੁਝ ਵੀ ਪੰਜਾਬ ਦੇ ਵਿੱਚ ਦੇ bjp ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਹੋਇਆ, ਉਸ ਦੀ ਜਾਂਚ ਜਿਹੜੀ ਹੈ ਉਹ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਹੁਣ NIA, ਜੋ ਕਿ ਸੂਤਰ ਦੱਸ ਰਹੇ ਨੇ, ਉਹਨਾਂ ਵੱਲੋਂ ਵੀ ਜਿਹੜੀ ਹੈ ਉਹ ਕੀਤੀ ਜਾਵੇਗੀ। ਹਾਲਾਂਕਿ ਇਹ ਇਨਸੀਡੈਂਟ ਤੋਂ ਬਾਅਦ ਲਗਾਤਾਰ ਕਈ ਸੁਰਖੀਆਂ ਚੱਲੀਆਂ ਕਿ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਹੈ ਉਹ ਕਈ ਲੋਕਾਂ ਨੂੰ ਜਿਹੜਾ ਹੈਗਾ ਉਹ ਖਤਰਾ ਹੈ, ਜਿਸ ਕਾਰਨ ਤਕਰੀਬਨ ਤੇਰਾਂ ਤੋਂ ਚੌਦਾਂ ਜਿਹੜੇ bjp ਦੇ ਲੀਡਰ ਨੇ, ਉਹਨਾਂ ਸਾਰਿਆਂ ਨੂੰ ਵਾਈ ਪਲੱਸ ਸਿਕਿਉਰਿਟੀ ਜਿਹੜੀ ਹੈ ਉਹ ਕੇਂਦਰ ਵੱਲੋਂ ਹੁਣ ਦਿੱਤੀ ਜਾ ਰਹੀ ਹੈ। ਹਾਲਾਂਕਿ ਮਨੋਰੰਜਨ ਕਾਲੀਆ ਹੋਰਾਂ ਕੋਲ ਹਲੇ ਤੱਕ ਜਿਹੜੀ ਹੈ ਉਹ ਵਾਈ ਪਲੱਸ ਸਿਕਿਉਰਿਟੀ ਨਹੀਂ ਆਈ ਹੈ, ਪਰ ਸਟੇਟ ਪੁਲਿਸ ਜਿਹੜੀ ਹੈਗੀ ਹੈ ਉਹ ਉਸ ਦੀ ਜਿਹੜੀ ਹੈ ਉਹ ਸੰਖਿਆ ਵੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ ਅਤੇ ਹਰੇਕ ਪਾਸੇ, ਕਿਉਂਕਿ ਮਨੋਰੰਜਨ ਕਾਲੀਆ ਹੋਰਾਂ ਦਾ ਘਰ ਜਿਹੜਾ ਹੈ ਉਹ ਭੀੜ ਭਾੜ ਵਾਲੀ ਜਿਹੜੀ ਹੈ ਉਹ ਥਾਂ ਦੇ ਵਿੱਚ ਹੈ, ਜਿਸ ਕਾਰਨ ਹਰੇਕ ਪਾਸੇ ਜਿਹੜੇ ਨੇ ਉਹ ਪੁਲਿਸ ਕਰਮੀ ਵੀ ਜਿਹੜੇ ਉਹ ਤੈਨਾਤ ਕੀਤੇ ਗਏ ਨੇ। ਤੁਸੀਂ ਇੱਕ ਵਾਰੀ ਤਸਵੀਰ ਜ਼ਰੂਰ, ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਵੇ, ਇਹ ਤੁਸੀਂ ਪੂਰੀ ਜਿਹੜੀ ਹੈ ਉਹ ਤਸਵੀਰ ਜ਼ਰੂਰ ਦੇਖੋ। ਹਰੇਕ ਪਾਸੇ ਜਿਹੜੇ ਨੇ ਉਹ ਫੋਰਸ ਜਿਹੜੀ ਹੈ ਉਹ ਲਗਾਈ ਗਈ ਹੈ ਤਾਂ ਕਿ ਹੁਣ ਦੁਬਾਰਾ ਇਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਇਨਸੀਡੈਂਟ ਨਾ ਹੋ ਸਕੇ। ਹਾਲਾਂਕਿ ਮਨੋਰੰਜਨ ਕਾਲੀਆ ਹੋਰੀ ਇਹ ਸਵਾਲ ਜ਼ਰੂਰ ਉਠਾ ਰਹੇ ਨੇ ਕਿ ਜਦੋਂ ਸੁਰੱਖਿਆ ਦੇਣੀ ਚਾਹੀਦੀ ਹੈ, ਉਸ ਵਕਤ ਸੁਰੱਖਿਆ ਹਟਾ ਲਈ ਜਾਂਦੀ ਹੈ ਤੇ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਤੋਂ ਬਾਅਦ ਸੁਰੱਖਿਆ ਉਸ ਇਲਾਕੇ ਦੇ ਵਿੱਚ ਵਧਾ ਦਿੱਤੀ ਜਾਂਦੀ ਹੈ। ਇਹੀ ਸਵਾਲ ਕੱਲ ਜਦੋਂ ਵਿਕਰਮ ਮਜੀਠੀਆ ਹੋਰੀ ਆਏ ਸੀ, ਉਹ ਵੀ ਕਿਤੇ ਨਾ ਕਿਤੇ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲ ਫਿਲਹਾਲ ਦੀ ਘੜੀ ਜਦੋਂ ਉਹ ਕੱਲ ਇਸ ਜਗ੍ਹਾ ਦੇ ਉੱਪਰ ਆਏ, ਮਨੋਰੰਜਨ ਕਾਲੀਆ ਹੋਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਉਹ ਜਾ ਰਹੇ ਸੀਗੇ ਤਾਂ ਉਹਨਾਂ ਨੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਜਾਰੀ ਕੀਤੀ, ਵਾਇਰਲ ਕੀਤੀ, ਜਿਸ ਦੇ ਵਿੱਚ ਸ਼ਹਿਜ਼ਾਦ ਭੱਟੀ ਅਤੇ ਉਸ ਦਾ ਇੱਕ ਸਾਥੀ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ ਬੈਠ ਕੇ ਲਾਈਵ ਸਟ੍ਰੀਮ ਦੇ ਉੱਪਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਈ ਲੋਕ ਜਿਹੜੇ ਨੇ ਉਹਨਾਂ ਦੇ ਉੱਪਰ ਅਟੈਕ ਕਰਾਉਣ ਦੀ ਜਿਹੜੀ ਹੈ ਉਹ ਸਾਜ਼ਿਸ਼ ਰਚਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵੀ ਤੁਸੀਂ ਪੂਰੀ ਦੇਖਣ ਦੀ ਕੋਸ਼ਿਸ਼ ਕਰ ਰਹੇ ਹੋਵੋਗੇ। ਹਾਲ ਫਿਲਹਾਲ ਦੀ ਘੜੀ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੂੰ ਜਿਹੜੇ ਨੇ ਉਹ ਹੁਣ ਇੱਕ ਪਕੜ ਮਿਲ ਰਹੀ ਹੈ ਅਤੇ ਜਿਸ ਤਰੀਕੇ ਦੇ ਨਾਲ ਸੀਸੀਟੀਵੀ ਵੀਡੀਓ ਸਾਹਮਣੇ ਆ ਰਹੀ ਹੈ, ਉਸ ਦੇ ਨਾਲ ਲੱਗ ਰਿਹਾ ਕਿ ਇਹ ਮਾਮਲੇ ਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਸੁਲਝਾ ਲਿਆ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ ਹੁਣ NIA ਦੀ ਜੋ ਸੂਤਰ ਦੱਸ ਰਹੇ ਨੇ ਕਿ ਐਂਟਰੀ ਹੋ ਰਹੀ ਹੈ, ਤਾਂ ਉਸ ਦੇ ਵਿੱਚ ਕਈ ਲੋਕ ਹੁਣ ਲਪੇਟੇ ਦੇ ਵਿੱਚ ਆਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਦੇਸ਼ ਤੋਂ ਇਹ ਜਿਹੜਾ ਹੈਗਾ ਹੈ ਉਹ ਹੈਂਡ ਗ੍ਰਨੇਡ ਆਣਾ, ਜਿਸ ਵਿਅਕਤੀ ਨੇ ਘਰ ਦੇ ਵਿੱਚ ਹੈਂਡ ਗ੍ਰਨੇਡ ਸਿੱਟਿਆ ਜਾਂ ਫਿਰ ਜਿਨ੍ਹਾਂ ਨੇ ਦਿੱਤਾ, ਪ੍ਰੋਵਾਈਡ ਕੀਤਾ, ਕਿ ਉਹਨਾਂ ਕੋਲ ਹੋਰ ਵੀ ਹੈਂਡ ਗ੍ਰਨੇਡ ਹੈਗੇ ਨੇ, ਉਹਨਾਂ ਦੀ ਪਲੈਨਿੰਗ ਕੀ ਨੇ ਅੱਗੇ, ਅਤੇ ਇਸ ਜਗ੍ਹਾ ਦੇ ਉੱਪਰ ਕੀ ਮੇਨ ਸਵਾਲ ਜਿਹੜਾ ਹੈ ਵੱਡਾ ਇਹ ਉੱਠਦਾ ਹੈ ਕਿ ਇਸ ਜਗ੍ਹਾ ਦੇ ਉੱਪਰ ਬੰਬ ਸਿੱਟਣ ਦਾ ਮੇਨ ਰੀਜ਼ਨ ਕੀ ਰਿਹਾ ਉਹਨਾਂ ਦਾ, ਇਹ ਵੀ ਕਿਤੇ ਨਾ ਕਿਤੇ ਸਵਾਲ ਬਹੁਤ ਵੱਡਾ ਹੈ, ਜਿਸ ਦੇ ਜਵਾਬ ਹਾਲੇ ਤੱਕ ਜਿਹੜਾ ਹੈ ਲੋਕ ਮੰਗਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤਸਵੀਰ ਤੁਹਾਨੂੰ ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਜਗ੍ਹਾ ਦੇ ਉੱਪਰ ਤਿੰਨ ਦਿਨ ਪਹਿਲਾਂ ਹੈਂਡ ਗ੍ਰਨੇਡ ਅਟੈਕ ਹੋਇਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.